ਸੋ ਅੱਜ ਲੰਡਨ ਜਾ ਰਹੇ ਹਾਂ, ਦੇਖਦੇ ਹਾਂ ਉੱਥੇ ਜਿਹੜੀਆਂ ਫੇਮਸ ਥਾਵਾਂ ਆਪਾਂ ਦੇਖਦੇ ਹੁੰਦੇ ਹਾਂ ਟੀਵੀ ਦੇ ਵਿੱਚ, ਫਿਲਮਾਂ ਦੇ ਵਿੱਚ। ਇਹ ਨੈਸ਼ਨਲ ਰੇਲਵੇ ਸਟੇਸ਼ਨ ਆ। ਇਹ ਨੇ ਲੰਡਨ ਸ਼ਹਿਰ ਦੀਆਂ ਗਲੀਆਂ। ਮਿਊਜ਼ੀਅਮ ਵੱਲ ਜਾ ਰਹੇ ਹਾਂ ਆਪਾਂ। ਮਹਾਰਾਜਾ ਰਣਜੀਤ ਸਿੰਘ ਜੀ ਦਾ ਤਖਤ ਪਿਆ ਉੱਥੇ। ਇਹ ਗੁਰੂ ਘਰ ਆ, ਇੰਗਲੈਂਡ ਦਾ ਸਭ ਤੋਂ ਪਹਿਲਾ ਗੁਰੂ ਘਰ। ਇਹ ਦਰਬਾਰ ਸਾਹਿਬ ਦੀ ਬਾਹਰਲੀ ਬਿਲਡਿੰਗ ਆ। ਲੰਡਨ ਦੇ ਵਿੱਚ ਇਹ ਦਰਬਾਰ ਸਾਹਿਬ ਬਣਿਆ ਹੋਇਆ ਅਤੇ ਇਹ ਪਹਿਲਾ ਦਰਬਾਰ ਸਾਹਿਬ ਆ, ਸਭ ਤੋਂ ਪਹਿਲਾ ਦਰਬਾਰ ਸਾਹਿਬ ਆ ਜਿਹੜਾ ਇੰਗਲੈਂਡ ਦੇ ਵਿੱਚ ਬਣਿਆ ਸੀ, 1911 ਦੇ ਵਿੱਚ ਬਣਿਆ ਸੀ। ਟ੍ਰੇਨ ਆ ਗਈ, ਹੁਣ ਮਿਊਜ਼ੀਅਮ ਵੱਲ ਚੱਲਦੇ ਹਾਂ। ਤਖਤ ਮਹਾਰਾਜਾ ਰਣਜੀਤ ਸਿੰਘ ਜੀ, ਜਿਹੜੇ ਇਹ ਬ੍ਰਿਟਿਸ਼ ਲੋਕ ਨੇ ਜਿਹੜੇ ਮਹਾਰਾਜਾ ਦਲੀਪ ਸਿੰਘ ਜੀ ਨਾਲ ਤੇ ਕੋਹੇ ਨੂਰ, ਹੀਰਾ, ਤਖਤ ਸਾਰਾ ਕੁਛ ਲੈ ਆਏ ਸੀਗੇ ਇੱਥੇ। ਸ਼ਾਨਦਾਰ ਸੋਨੇ ਦਾ ਬਣਿਆ ਹੋਇਆ ਸਾਰਾ, ਸੋਨੇ 'ਚ ਜੜਿਆ ਹੋਇਆ। ਪੰਜਾਬ ਰਾਜ ਦੀ ਵਿਰਾਸਤ, ਸਾਡੇ ਰਾਜ ਦੀਆਂ ਇਹ ਨਿਸ਼ਾਨੀਆਂ ਨੇ ਜਿਹੜੀਆਂ ਇਹ ਇੱਥੇ ਲੈ ਆਏ ਗੋਰੇ। ਇਹ ਹੋਰ ਵੀ ਬਹੁਤ ਕੁਛ ਪਿਆ ਇੱਥੇ। ਸਾਊਥ ਇੰਡੀਆ 'ਚੋਂ ਕੁਛ ਸਮਾਨ ਲਿਆਂਦਾ ਹੋਇਆ ਰਾਜਿਆਂ ਮਹਾਰਾਜਿਆਂ ਦਾ। ਅਤੇ ਇਹ ਆ ਸਾਡਾ ਤਖਤ ਅਤੇ ਇਹ ਸਾਰਾ ਸਾਊਥ ਏਸ਼ੀਆ ਦਾ ਹੀ ਮਿਊਜ਼ੀਅਮ ਆ। ਆਹ ਜਿਹੜੀ ਕਿਰਪਾਨ ਆ, ਇਹ ਔਰੰਗਜ਼ੇਬ ਦੀ ਆ। ਮੀਨਾਕਾਰੀ ਬਹੁਤ ਵਧੀਆ ਕੀਤੀ ਹੋਈ ਆ, ਐਨ ਸਜਾਇਆ ਪਿਆ ਪੂਰਾ। ਬਹੁਤ ਸਾਰਾ ਸਮਾਨ ਲਿਆ ਕੇ ਰੱਖਿਆ ਹੋਇਆ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਸਾਊਥ ਏਸ਼ੀਆ ਦਾ ਸਾਰਾ ਸਮਾਨ ਜਿਹੜਾ ਇਸ ਮਿਊਜ਼ੀਅਮ ਦੇ ਵਿੱਚ ਪਿਆ। ਬਹੁਤ ਵੱਡਾ ਮਿਊਜ਼ੀਅਮ ਆ ਅਤੇ ਅਲੱਗ ਅਲੱਗ, ਜਿਵੇਂ ਸਾਊਥ ਅਫਰੀਕਾ ਦਾ ਉਹ ਅਲੱਗ ਬਣਿਆ ਹੋਇਆ ਪਾਰਟ। ਇਹ ਜਿਹੜਾ ਪਾਰਟ ਆ ਜਿੱਥੇ ਆਪਾਂ, ਇਹ ਸਾਊਥ ਏਸ਼ੀਆ ਦਾ।
ਇੰਡੀਆ ਦੀਆਂ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ। ਇਹ ਇੱਕ ਅੰਗਰੇਜ਼ ਨੇ ਪੇਂਟਿੰਗ ਕੀਤੀ ਹੋਈ ਆ ਦਰਬਾਰ ਸਾਹਿਬ ਦੀ। ਅੰਦਰਲਾ ਹਿੱਸਾ ਸੀਗਾ ਅਤੇ ਇਹ ਹੈਗੀ ਆ ਬਾਹਰਲਾ ਦ੍ਰਿਸ਼ ਦਿਖਾਇਆ ਹੋਇਆ ਦਰਬਾਰ ਸਾਹਿਬ ਦਾ ਹੀ। ਕਿਸੇ ਅੰਗਰੇਜ਼ ਪੇਂਟਰ ਨੇ ਇਹ ਬਣਾਈ ਹੋਈ ਆ ਪੇਂਟਿੰਗ। ਅਤੇ ਹੁਣ ਚੱਲਦੇ ਹਾਂ ਬਕਿੰਗਮ ਪੈਲਸ ਵੱਲ। ਬਕਿੰਗਮ ਪੈਲਸ ਇਹ ਆ ਜੀ ਬਕਿੰਗਮ ਪੈਲਸ। ਇੰਗਲੈਂਡ ਦੇ ਰਾਜੇ ਜਾਂ ਰਾਣੀਆਂ ਦੇ ਬਹੁਤ ਸਾਰੇ ਮਹਿਲਾਂ 'ਚੋਂ, ਬਹੁਤ ਸਾਰੇ ਪੈਲਸਸ 'ਚੋਂ ਇੱਕ ਸ਼ਾਨਦਾਰ ਪੈਲਸ। ਗਾਰਡ ਖੜ੍ਹੇ ਨੇ ਅਤੇ ਇਹ ਗਾਰਡਾਂ ਦੇ ਵਿੱਚ ਮੈਨੂੰ ਪਤਾ ਲੱਗਿਆ ਕਹਿੰਦੇ ਦੋ ਸਿੱਖ ਗਾਰਡ ਵੀ ਨੇ। ਇਹ ਆ ਬਿਗ ਬੈਨ, ਬਿਗ ਬੈਨ ਕਹਿੰਦੇ ਨੇ ਇਹਨੂੰ, BIGBEN। ਇਹ ਪਾਰਲੀਮੈਂਟ ਆ ਇੱਥੇ, ਯੂਨਾਈਟਿਡ ਕਿੰਗਡਮ ਦੀ ਪਾਰਲੀਮੈਂਟ ਬਣੀ ਹੋਈ ਆ। ਇਹ ਹੈਗਾ ਜੀ ਲੰਡਨ ਆਈ। ਅਤੇ ਇਹ ਜਿਹੜੀ ਫੇਮਸ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹਨੂੰ ਕਹਿੰਦੇ ਨੇ ਟਾਵਰ ਬ੍ਰਿਜ। ਸੋ ਮੈਂ ਥੋੜ੍ਹੇ ਥੋੜ੍ਹੇ ਸ਼ਾਟ ਲਏ ਨੇ ਸਾਰੀਆਂ ਬਿਲਡਿੰਗਾਂ ਦੇ, ਸਾਰੀਆਂ ਬਹੁਤ ਮਸ਼ਹੂਰ ਨੇ। ਜਦੋਂ ਵੀ ਆਪਾਂ ਕੋਈ TV 'ਚ, ਫਿਲਮਾਂ 'ਚ ਇੰਗਲੈਂਡ ਦੀ ਗੱਲ ਕਰਦੇ ਨੇ ਜਾਂ ਦੇਖਦੇ ਹਾਂ, ਤਾਂ ਇਹ ਬਿਲਡਿੰਗਾਂ ਦਿਖਾਈਆਂ ਜਾਂਦੀਆਂ ਨੇ। ਬਹੁਤ ਵਾਰ ਦੇਖਿਆ ਹੋਊਗਾ ਤੁਸੀਂ ਆਹ ਬ੍ਰਿਜ ਤਾਂ ਬਹੁਤ ਦੇਖਿਆ ਹੋਣਾ।